ਕਿਸਾਨ ਭਰਾਵੋ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Khetibadi kitta ਤੇ। ਅੱਜ ਆਪਾਂ ਗੱਲ ਕਰਨੀ ਹੈ ਜਿਹੜਾ ਕਣਕ 'ਚ ਜੀ ਸੁੰਡ ਬਹੁਤ ਜ਼ਿਆਦਾ ਪਿਆ ਇਸ ਵਾਰ। ਹਰ ਇੱਕ ਕਿਸਾਨ ਭਰਾ ਨੂੰ ਐਤਕੀ ਇਹ ਪ੍ਰੋਬਲਮ ਆਈ ਹੈ, ਕਣਕ ਨੂੰ ਸੁੰਡ ਬਹੁਤ ਪੈਣ ਵਾਲੀ। ਕਿੱਲਿਆਂ ਦੇ ਕਿੱਲੇ ਖਾਲੀ ਕਰਤੇ ਜੀ। ਪਿਛਲੀ ਵਾਰ ਵੀ ਬਹੁਤ ਪ੍ਰੋਬਲਮ ਆਈ ਤੀ, ਪਰ ਕੰਟਰੋਲ ਹੋ ਗਿਆ ਸੀ, ਪਰ ਇਸ ਵਾਰ ਕੋਈ ਦਵਾਈ ਵੀ ਕੰਮ ਨਹੀਂ ਕਰ ਰਹੀ। ਪਰ ਜਿਹੜੀ ਵੀ ਦਵਾਈ ਤੁਹਾਨੂੰ ਮੈਂ ਦੱਸਣ ਲੱਗਿਆ ਅੱਜ, ਇਹ ਇਹਦਾ ਸੌ ਪਰਸੈਂਟ ਰਿਜ਼ਲਟ ਹੈ ਜੀ। ਬਣੇ ਰਹੋ ਐਂਡ ਤੱਕ ਵੀਡੀਓ 'ਚ, ਲਾਈਕ ਸ਼ੇਅਰ ਵੀਡੀਓ ਨੂੰ ਆਪੇ ਕਰ ਦਿਓ। ਜਿਹੜਾ ਮੇਰਾ ਵੀਰ ਨਵਾਂ ਜੁੜਿਆ ਹੈਗਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਉਣ ਵਾਲੀ ਹਰ ਇੱਕ ਵੀਡੀਓ ਖੇਤੀਬਾੜੀ ਸੰਬੰਧੀ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਸਭ ਤੋਂ ਵੱਧ ਜੀ ਵਰਤੀ ਜਾਣ ਵਾਲੀ ਦਵਾਈ ਜਿਹੜੀ ਪੰਜਾਬ 'ਚ ਵਰਤੀ ਜਾਂਦੀ ਹੈ, ਕਾਲੀ ਚੱਕਰ ਜਾਂ ਕਲੋਰੋ ਦਵਾਈ ਹੈ, ਜਿਹੜੀ ਜ਼ਿਆਦਾਤਰ ਆਪਣੇ ਲੋਕ ਵਰਤ ਰਹੇ ਨੇਗੇ। ਔਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ ਭਰਾਵੋ, ਜਿਹੜੇ ਕਿਸਾਨ ਵੀਰਾਂ ਦੇ ਖੇਤਾਂ 'ਚ ਕੋਰ ਕਣਕ ਨੂੰ ਸੁੰਡ ਪਿਆ ਹੋਇਆ ਹੈਗਾ, ਉਹ ਕੀ ਗਲਤੀ ਕਰ ਰਹੇ ਨੇ? ਉਹ ਉਡੀਕੀ ਜਾਂਦੇ ਨੇ ਵੀ ਪਾਣੀ ਲਾਵਾਂਗੇ ਫੇਰ ਆਪਾਂ ਦਵਾਈ ਵਰਤਾਂਗੇ। ਉਹ ਭਰਾਵੋ, ਇਹ ਗਲਤੀ ਨਾ ਕਰੋ। ਕੋਰ ਤੇ ਵੀ ਤੁਸੀਂ ਦਵਾਈਆਂ ਬਹੁਤ ਆਉਂਦੀਆਂ ਨੇ, ਉਹ ਵਰਤ ਸਕਦੇ ਹੋ, ਪਰ ਜੇ ਤੁਹਾਨੂੰ ਲੱਗਦਾ ਹੈਗਾ ਵੀ ਤੁਹਾਡੀ ਕਣਕ ਪਾਣੀ ਦੇ ਕਾਬਲ ਹੈ, ਤਾਂ ਤੁਸੀਂ ਕਣਕ ਨੂੰ ਪਾਣੀ ਲਾ ਕੇ ਆਹ ਦਵਾਈ ਦਾ ਛਿੱਟਾ ਮਾਰੋ। ਸਭ ਤੋਂ ਵੱਧ ਅੱਸੀ ਪਰਸੈਂਟ ਸੁੰਡ ਜੀ ਖਤਮ ਕਰ ਦਿੰਦੀ ਹੈ ਕਾਲੀ ਚੱਕਰ ਦਵਾਈ ਜਿਹੜੀ ਵਰਤੀ ਜਾਂਦੀ ਹੈ। ਪਰ ਇਹ ਕਿੱਥੇ ਗਲਤ ਰਹਿ ਜਾਂਦੀ ਹੈ, ਜਿਹੜਾ ਵੀਹ ਪਰਸੈਂਟ ਸੁੰਡ ਹੈ ਉਹ ਚੌਥੇ ਦਿਨ ਦੁਬਾਰੇ ਪੈਦਾ ਹੋ ਜਾਂਦਾ। ਉਹ ਹੁੰਦਾ ਕੀ ਹੈ ਜੀ, ਇਹ ਸਾਰੇ ਸੁੰਡ ਨੂੰ ਖਤਮ ਕਰ ਦਿੰਦੀ ਹੈ, ਪਰ ਜਿਹੜੇ ਸੁੰਡ ਦੇ ਆਂਡੇ ਦਿੱਤੇ ਹੁੰਦੇ ਨੇ ਉਹ ਖਤਮ ਨਹੀਂ ਕਰਦੀ। ਉਹ ਚਾਰ ਪੰਜ ਦਿਨਾਂ ਬਾਅਦ ਜੀ ਦੁਬਾਰੇ ਆਂਡਿਆਂ ਚੋਂ ਬੱਚੇ ਨਿਕਲੇ ਆਉਂਦੇ ਨੇ ਤੇ ਉਦੋਂ ਦੁੱਗਣਾ ਸੁੰਡ ਪੈਦਾ ਫੇਰ ਹੋ ਜਾਂਦਾ। ਪਰ ਜਿਹੜੀ ਮੈਂ ਦਵਾਈ ਦੱਸਣ ਲੱਗਿਆ, ਨੋਟ ਕਰ ਲਿਓ ਜੀ, ਸੌ ਪਰਸੈਂਟ ਰਿਜ਼ਲਟ ਹੈ। ਇਹ ਦਵਾਈ ਦਾ ਨਾਮ ਹੈ ਜੀ ਮੈਟਾਰਾਈਜੀਐਮ ਐਨੀਸੋਪਲੀ। ਮੈਂ ਉੱਪਰ ਨਾਮ ਵੀ ਲਿਖਿਆ ਹੈਗਾ ਵੀਡੀਓ 'ਚ, ਚਾਹੇ ਸਕਰੀਨਸ਼ਾਟ ਲੈ ਲਿਓ, ਹਰ ਇੱਕ ਦੁਕਾਨ ਤੋਂ ਆਮ ਹੀ ਮਿਲ ਜਾਂਦੀ ਹੈ। ਇਹ ਵਰਤਣੀ ਕਿਵੇਂ ਹੈ ਜੀ? ਇਹਨੂੰ ਤੁਸੀਂ ਮਿੱਟੀ 'ਚ ਰਲਾ ਕੇ ਜਦੋਂ ਕਣਕ ਨੂੰ ਪਾਣੀ ਲਾਤਾ, ਪਾਣੀ ਲਾਓ ਹਲਕਾ ਤੇ ਇਹਨੂੰ ਮਿੱਟੀ 'ਚ ਰਲਾ ਕੇ ਤੁਸੀਂ ਛਿੱਟਾ ਮਾਰ ਸਕਦੇ ਹੋ ਇਹਦਾ। ਜਿਵੇਂ ਤੁਸੀਂ ਇਹਦਾ ਅੱਜ ਛਿੱਟਾ ਮਾਰਤਾ, ਕੱਲ੍ਹ ਤੱਕ ਜੀ ਤੁਹਾਡੇ ਖੇਤ ਦੇ ਵਿੱਚੋਂ ਸਾਰੇ ਦਾ ਸਾਰਾ ਸੁੰਡ ਖਤਮ ਹੋ ਜਾਊਗਾ ਤੇ ਜਿਹੜੇ ਆਂਡੇ ਨੇ ਨਾ, ਉਹ ਵੀ ਸਾਰੇ ਦੋ ਦਿਨਾਂ ਦੇ ਵਿੱਚ ਸਾਰੇ ਆਂਡੇ ਜੀ ਨਾਸ ਹੋ ਜਾਂਦੇ ਨੇ। ਇਹੀ ਗਲਤੀ ਹੈ ਭਰਾਵੋ, ਹੋਰ ਦਵਾਈਆਂ ਕੰਮ ਕਰਦੀਆਂ ਨੇ, ਪਰ ਉਹ ਜਿਹੜਾ ਆਂਡੇ ਦਿੱਤੇ ਹੋਏ ਨੇਗੇ ਸੁੰਡ ਦੇ, ਉਹ ਨਹੀਂ ਮਾਰਦੀਆਂ। ਇਹ ਪ੍ਰੋਪਰ ਸਾਰੇ ਖੇਤ ਚੋਂ ਜੀ ਸੁੰਡ ਦਾ ਸਫਾਇਆ ਕਰ ਦਿੰਦੀ ਹੈ। ਮੈਂ ਨਾਮ ਦੁਬਾਰਾ ਬੋਲਣ ਲੱਗਿਆ, ਉੱਪਰ ਲਿਖਿਆ ਵੀ ਹੋਇਆ, ਮੈਟਾਰਾਈਜੀਐਮ ਐਨੀਸੋਪਲੀ, ਹਰ ਇੱਕ ਦੁਕਾਨ ਤੇ ਉਪਲਬਧ ਹੈ। ਇਹ ਦਵਾਈ ਵਰਤੋ ਭਰਾਵੋ, ਅਸੀਂ ਆਪ ਵੀ ਵਰਤੀ ਹੈ, ਬਹੁਤ ਵਧੀਆ ਰਿਜ਼ਲਟ ਨੇਗੇ। ਕਿਉਂਕਿ ਐਤਕੀ ਭਰਾਵੋ ਕਿੱਲਿਆਂ ਦੇ ਕਿੱਲੇ ਸੁੰਡ ਨੇ ਤਬਾਹ ਕਰਤੇ, ਬਹੁਤ ਜ਼ਿਆਦਾ ਹਮਲਾ ਹੋਇਆ। ਪਹਿਲਾਂ ਕਿਸਾਨ ਨੂੰ ਮਾਰ ਪੈ ਗਈ, ਜੀਰੀਆਂ ਘੱਟ ਹੋਈਆਂ ਨੇ, ਉੱਪਰੋਂ ਹੁਣ ਸੁੰਡ ਨਹੀਂ ਜ਼ਿਮੀਂਦਾਰ ਦੇ ਪੈਰ ਲੱਗਣ ਦੇ ਰਿਹਾ, ਖਰਚਾ ਦਿਨੋਂ ਦਿਨ ਵੱਧਦਾ ਤੁਰਿਆ ਜਾਂਦਾ। ਸੋ ਆਪਣੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਨਿੱਤ ਨਵੀਂ ਜਾਣਕਾਰੀ ਵਾਸਤੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।